ਨਾ ਮੇਰਾ ਮੋਹਿਰ ਮਦੀਆ ਜੀ ਖੇਡ ਜਗ ਮੈਂ ਗੁਨਾਨਗਰ ਕੀ ਗੱਲ ਹੈ ਗੱਲ ਕੁਛ ਨਹੀਂ ਮੈਂ ਜੀ ਬਾਹਰ ਸੀ ਅਮਰਸਰ ਠੀਕ ਹੈ ਜੀ ਮੇਰੀ ਵਾਈਫ ਸੀ ਘਰੇ ਬੱਚੇ ਸੀ ਘਰੇ ਜੀ ਬੱਚੇ ਆਪਾਂ ਚ ਗਲੀ ਚ ਖੇਡਦੇ ਹੁੰਦੇ ਆ ਠੀਕ ਹੈ ਜੀ ਕੋਈ ਬੱਚੇ ਦੀ ਆਪਾਂ ਚ ਗੱਲ ਬੇਟਾ ਮੇਰਾ 6 ਸਾਲ ਦਾ ਤੇ ਇਹਨਾਂ ਦੀ ਆਪਾਂ ਚ ਗੱਲ ਹੋਈ ਆ ਤੇ ਉਹ ਕਹਿੰਦਾ ਕਿ ਘਰ ਆ ਗਿਆ ਹਨਾ ਬੇਟਾ ਮੇਰਾ ਮੰਮਾ ਨੂੰ ਕਹਿੰਦਾ ਕਿ ਮੰਮਾ ਗੱਲ ਹੋ ਗਈ ਆ ਜੋ ਕਹਿੰਦੇ ਕੋਈ ਗੱਲ ਨਹੀਂ ਇਹਦੀ ਮੰਮਾ ਦਾ ਫੋਨ ਆਇਆ ਹਨਾ ਭਾਬੀ ਨੂੰ ਤੇ ਉਹ ਕਹਿੰਦੀ ਕਿ ਆਪਣੇ ਬੱਚੇ ਨੂੰ ਸੰਭਾਗ ਕੇ ਰੱਖੋ ਤੇ ਫਿਰ ਤੁਸੀਂ ਨਾ ਕਿਉਂਕਿ ਜਦੋਂ ਇਹੀ ਵੇਖਿਆ ਨੂੰ ਕੁਛ ਇਹ ਦੀ ਰਾਜੇ ਦੀ ਘ ਠੀਕ ਹੈ ਜੀ ਚਲੋ ਉਹਨੇ ਇੰਨੀ ਗੱਲ ਕੀਤੀ ਉਹ ਕਹਿੰਦੀ ਕਿ ਤੁਸੀਂ ਪਹਿਲਾਂ ਘਰ ਆ ਕੇ ਗੱਲ ਕਰ ਲਓ ਹਨਾ ਤੁਸੀਂ ਫੋਨ ਤੇ ਵਾਦ ਕੱਟ ਬੁੱਲੰਦੇ ਹੋ ਤੇ ਉਹ ਘਰ ਆ ਗਿਆ ਰਾ ਦਾਦਾ ਆ ਗਿਆ ਘਰ ਸੁਰਿੰਦਰ ਸਿੰਘ ਉਹ ਘਰ ਆਇਆ ਉਹ ਆ ਕੇ ਕਹਿੰਦਾ ਕਿ ਇਹ ਹਾਂ ਬੀਬਾ ਕੀ ਗੱਲ ਹੋਈ ਆ ਉਹ ਕਹਿੰਦੀ ਅੰਕਲ ਤੁਸੀਂ ਅੰਦਰ ਆ ਜਾਓ ਅੰਦਰ ਬੈਠ ਕੇ ਗੱਲ ਕਰ ਲਓ ਨਹੀਂ ਤੁਹਾਨੂੰ ਮੇਰਾ ਪਤਾ ਨਹੀਂ ਆ ਅੱਗੇ ਮੈਂ ਗਲੀ 'ਚ ਗੋਲੀਆਂ ਚਲਾਈਆਂ ਕਿੰਨੀਆਂ ਠੀਕ ਹੈ ਜੀ ਅੱਦੇ ਪਹਿਲਾਂ ਪਰਚੇ ਢਾ ਕੇ ਵੇਖੋ ਇਹਨੇ ਪਹਿਲਾਂ ਵੀ ਗਲੀ 'ਚ ਫੈਰ ਮਾਰੇ ਹੋਇਆ ਚਲੋ ਇੰਨੀ ਗੱਲ ਹੋਈ ਆ ਫਿਰ ਕਹਿੰਦਾ ਇਹ ਮੋਹਿਤ ਨੂੰ ਪੁੱਛੋ ਮੈਂ ਕਿੱਡਾ ਤਕੜਾ ਬਨਮਾਸ਼ ਆ ਮੋਹਿ ਨੂੰ ਪ ਕੰਦਾ ਹਾਂ ਵੀ ਕੀ ਗੱਲ ਆ ਮੈਨੂੰ ਫੋਨ ਤੇ ਬੋਲੇ ਮੈਂ ਕਿਹਾ ਅੰਕਲ ਮੈਂ ਆਨਿਆ ਘਰ ਠੀਕ ਆ ਮੈਂ ਆ ਗਿਆ ਜੀ ਘਰ ਆ ਕੇ ਵੇਖਿਆ ਇਹ ਉੱਤੇ ਚੜੇ ਦੇ ਹੀ ਤ ਨਹੀਂ ਪਿਓ ਪੁੱਤ ਨੂੰ ਸਾਰੇ ਉੱਤੇ ਹੀ ਮੇਰੇ ਕੋਲ ਵਗੈਰਾ ਵੀਡੀਓ ਪਈ ਆ ਠੀਕ ਆ ਮੈਂ ਇੱਥੋਂ ਤੁਰ ਕੇ ਗਿਆ ਮੈਂ ਕਿਹਾ ਹਾਂ ਦੱਸ ਕੀ ਗੱਲ ਆ ਠੀਕ ਆ ਮੇਰੇ ਕੋਲ ਦੱਤਾ ਠੀਕ ਆ ਮੈਂ ਆਪਣੀ ਸੇਫਟੀ ਲਈ ਲੈ ਗਿਆ ਮੇਰੇ ਕੋਈ ਵੈਪਨ ਕੁਝ ਨਹੀਂ ਹੈਗਾ ਉੱਥੇ ਤੱਕ ਮੈਂ ਕੱਲਾ ਗਿਆ ਮੇਰੇ ਨਾਲ ਸੱਜਣ ਸੀਗੇ ਮੇਰੇ ਉਹ ਨਾਲ ਆਏ ਸੀਗੇ ਠੀਕ ਆ ਇਹ ਮੇਰੇ ਭਰਾ ਦੇ ਹੱਥੀ ਵੀ ਪਿਆ ਇੰਨੇ ਮੇਰੇ ਮੁੜ ਕੇ ਈਟ ਮਾਰੀ ਆ ਕੋਠੇ ਹੀ ਇੰਨੇ ਮੁੜ ਕੇ ਫਾਇਰ ਮਾਰੀ ਇਹਦੇ ਸੁਰਿੰਦਰ ਪਿ ਠੀਕ ਹੈ ਥੱਲੇ ਉਤੈ ਮੁੜ ਕੇ ਫੇਰ ਫੇਰ ਮਾਰਨਾ ਪਿਆ ਇੰਨੇ ਘੱਟੋ ਘੱਟ ਵੀ 10 ਤੋਂ 15 ਫੇਰ ਮਾਰੀ ਸ਼ੇਰੋਂ ਖੋਲ ਮੇਰੇ ਕੋਲ ਇੱਕ ਡਿਪਟੀ ਸਾਹਿਬ ਕੋਲ ਹਲਤ ਮਾਰ ਜੀ ਕੋ ਠੀਕ ਹੈ ਜੀ ਕੰਮ ਕੀ ਕਰਦਾ ਕੰਮ ਇਸ ਨਿਆਰੇ ਦਾ ਇਹਦੀ ਫਾਈਨਾਂਸ ਵੀਨ ਨਾਲੀ ਠੀਕ ਹੈ ਰੋਜ਼ ਸ਼ਾਮੀ ਡਰਿੰਕ ਕਰਕੇ ਵੱਧ ਘੱਟ ਬੋਲਦਾ ਆ ਆਪਣਾ ਕੋਈ ਇੰਨਾ ਨਾ ਮਤਲਬ ਹੀ ਹੈ ਨਹੀਂ ਇੰਨਾ ਠੀਕ ਹੈ ਜੇ ਬੱਚਿਆਂ ਦੀ ਗੱਲ ਤੂੰ ਬੱਚਿਆਂ ਦੀ ਗੱਲ ਮਕਾਲਾ ਯਾਰ ਤੂੰ ਸਿਆਣਾ ਵਾ ਦਾੜੀ ਤੇਰੇ ਚਿੱਟੀ ਹੈ ਤੂੰ ਕੀ ਕਰਨਿਆ ਤੂੰ ਜਨਾਨੀ ਨੂੰ ਘਰ ਹਤੀ ਪੈਣਾ ਬੰਦੇ ਘਰ ਨਹੀਂ ਦਾ ਮਤਲਬ ਹੀ ਨਹੀਂ ਬੰਦਾ ਜਨਾਨੀ ਨੂੰ ਹਤੀ ਬੈਣਾ ਜਦੋਂ ਮੈਂ ਆਇਆ ਫ ਫਿਰ ਇਹਨੇ ਫੈਰ ਮਾਰਨੀ ਸ਼ੁਰੂ ਕਰ ਦਿੱਤੇ ਮੁੜਕੇ ਇਹਨੇ ਕੋਠੇਵੇਂ ਨੇ ਇੱਟਾਂ ਮਾਰਨੀ ਸ਼ੁਰੂ ਕਰਤੀਆਂ ਠੀਕ ਹੈ ਜੀ ਇੱਟ ਮਾਰੀਆ ਲੱਤ ਦੇ ਵਜੀ ਖਬੀ ਲੱਤ ਦੇ ਮੇਰੇ ਆ ਪਿੱਠ ਦੇ ਵੇਖ ਲੋ ਠੀਕ ਹੈ ਜੀ ਉੱਤੋਂ ਇੱਟਾਂ ਮਾਰੀਆਂ ਫੈਰ ਮਾਰੇ ਆ ਬੰਦੇ ਨੇ ਮੇਰੇ ਸੱਜਣਿਆਂ ਉਹਨਾਂ ਦੇ ਖੋਲ ਲੱਗੇ ਜੀ ਨਾਲ ਠੀਕ ਹੈ ਛਰਲੇ ਲੱਗੇ ਨਾਲ ਉਹਨਾਂ ਦੇ ਇੱਕ ਖੱਬੇ ਮੋਢੇ ਤੇ ਆ ਇੱਕ ਆਜ ਇੰਨਾ ਹੀ ਲੱਗਾ ਜੀ ਕਿਨੇ ਜਿਹੜੇ ਹੋਇਆ ਦੋ ਬੰਦੇ ਹੋਇਆ ਜੀ ਠੀਕ ਹੈ ਜੀ ਤੀਜਾ ਮੈਂ ਹੈ ਜੀ ਮੇਰੇ ਮੇਰੇ ਵਜ੍ਹਾ ਤੇ ਮਾਸ ਮੁਖਰਾ ਪਾੜਦਾ ਹੁੰਦੇ ਤੀਜਾ ਮੈਂ ਹੈ ਜੀ ਠੀਕ ਹੈ ਜੀ ਦੂਜੀ ਪਾਰਟੀ ਉਹ ਮੋਕੇ ਤੇ ਪਾਜੀ ਹ ਦੀਪਤੀ ਸਾਨੂੰ ਮਿਲੇ ਨੇ ਉਸੇ ਵੀ ਅੰਦਰ ਬੈਠੇ ਮੁੜ ਕੇ ਪਤਾ ਨਹੀਂ ਕਿੱਥੇ ਚਲ ਗਏ ਆ ਜੀ ਮੈਂ ਤਾਂ ਇਨਸਾਫ ਚਾਹੁੰਦਾ ਜੀ ਇਹਨਾਂ ਦੇ ਮੁਕਦਮਾ ਦਰਜ ਹੋਣਾ ਚਾਹੀਦਾ 307 ਦਾ ਜੀ ਠੀਕ ਹੈ ਜੀ ਇਹਨਾਂ ਨੇ ਇੱਟਾਂ ਮਾਰੀਆਂ ਮੈਂ ਮਲਾਜਮ ਮੇਰਾ ਛੋਟਾ ਕੀ ਮੇਰੀ ਸੁਣਵਾਈ ਨਹੀਂ ਹੋਏਗੀ ਅਫਸਰ ਨੇ ਮੇਰੇ ਤੇ ਅਫਸਰ ਇਹ ਇਦਾਂ ਕਰਨਗੇ ਮੇਰੇ ਨਾਲ ਤੇ ਕੀ ਗੱਲ ਛੋਟੇ ਮਲਾਜਮ ਦੀ ਕੋਈ ਸੁਣਵਾਈ ਨਹੀਂ ਇਹ ਜਨਾਨੀ ਨੂੰ ਹੱਥੀ ਪੈਣਗੇ ਆਂਗੇ ਤੇ ਮੈਨੂੰ ਅੱਗੇ ਕਹਿ ਰਹੇ ਆ ਤੂੰ ਮਲਾਜਮ ਹੈ ਤੈਨੂੰ ਕੀ ਲੋਰਡਸ਼ਿਪ ਉੱਥੇ ਜਾਣ ਦੀ ਕਿਉਂ ਮੈਂ ਗੋਲੀਆਂ ਖਾਈ ਜਾਵਾਂ ਉਹਨਾਂ ਕੋਲ ਇੱਟਾਂ ਖਾਈ ਜਾਵਾਂ ਮੈਂ ਮੈਂ ਪੰਜਾਬ ਪੁਰ ਠੀ ਇਨਾ ਨਸ਼ਾ ਫੜ ਕੇ ਦਿੱਤਾ ਘਟੋ ਘਟ ਹੋਂ ਤੱਕ ਮੈਂ 10 ਕਿਲੋ ਹਿਰੋਇਨ ਫੜਾ ਛੱਡੀ ਬਟਾਲੇ ਚ ਇਨਾਂ ਨੂੰ ਠੀਕ ਹੈ ਜੀ ਤੇ ਫਿਰ ਇਨਾਂ ਨੇ ਮੇਰੇ ਤੇ ਆ ਕੀ ਕੀਤਾ ਉਤੋਂ ਮੈਨੂੰ ਕਹਿੰਦੇ ਤੂੰ ਮੁਲਾਜ਼ਮ ਆ ਤੈਨੂੰ ਕੀ ਲੋੜ ਹੀ ਉਹਦੇ ਘਰ ਲੱਗੇ ਜਾਂਦੀ ਕਿਉਂ ਮੈਂ ਇਥੋਂ ਕਰਕੇ ਗੋਲੀਆਂ ਖਾਣਾ ਮੇਰੀ ਜਨਾਨੀ ਛੱਤਰ ਖਾਲੇ ਡਿਪਟੀ ਸਾਹਿਬ ਨੇ ਠੀਕ ਹੈ ਜੀ ਐ ਸੱਚੂ ਵੀ ਮੈਨੂੰ ਕਹਿ ਰਿਹਾ ਸਿਵਲ ਆਣ ਵਾਲਾ ਕਿਉਂ ਛੋਟੇ ਮੁਲਾਜ਼ਮ ਕੋਈ ਸੁਣਾਈ ਸੁਣਾਈ ਨਹੀਂ ਹੈਗੀ ਠੀਕ ਹੈ ਜੀ ਮੈਂ ਚੰਡੀਗੜ੍ਹ ਫੋਨ ਲਵਾਇਆ ਆਇਆ ਕਰੋ ਠੀਕ ਹੈ ਨਹੀਂ ਸੁਣਾਈ ਹੋएगी ਮੈਂ ਉੱਥੇ ਤੱਕ ਜਾਵਾਂਗਾ ਜੀ 307 ਦਾ ਮਕਦਮਾ ਬੰਦਾ 307 ਦਾ ਮਕਦਮਾ ਦਰਜ ਹੋਣਾ ਚਾਹੀਦਾ ਜਿੰਨਾਂ ਦੇ ਵੀ ਉਹ ਪਤਾਂ ਦੇ ਤੁਹਾਨੂੰ ਬਗੈਰਾ ਮੈਂ ਵੀਡੀਓ ਦੇ ਦਾਂਗਾ ਆ ਵੇਖ ਲਓ ਗੋਲੀਆਂ ਚਲਾਉਂਦੇ ਦੀਆਂ ਮੇਰਾ ਨਾਮ ਸੁਖਦੀਪ ਕੌਰ ਆ ਤੇ ਇਹ ਮੇਰਾ ਬੱਚਾ ਗਲੀ ਚ ਖੇਲਦਾ ਪਿਆ ਸੀ ਇਹ ਲੇਡੀ ਨੇ ਹਰ ਵਾਰੀ ਤਿੰਨ ਚਾਰ ਵਾਰੀ ਹੋ ਗਈ ਆ ਮੇਰੇ ਬੱਚੇ ਦੇ ਕਰਕੇ ਸਾਡੇ ਨਾਲ ਲੜਨ ਆਦੀ ਆ ਤੇ ਇਹਦੇ ਉਹਦੇ ਹਸਬੰਦ ਨੇ ਪੀਤੀ ਸੀ ਡਰਿੰਕ ਕੀਤੀ ਹੋਈ ਸੀ ਤੇ ਨਾਲ ਹੀ ਇਹਦੇ ਜੇਠ ਨੇ ਵੀ ਕੀਤੀ ਹੋਈ ਸੀ ਤੇ ਇਹਨੇ ਦੋਨੋਂ ਲੜਨ ਵਾਸਤੇ ਸਾਡੇ ਘਰ ਭੇਜਦੇ ਤੇ ਮੈਨੂੰ ਫੋਨ ਕਰਕੇ ਕਹਿੰਦੀ ਆ ਮੈਂ ਤੇ ਤੈਨੂੰ ਅੱਗੇ ਵੀ ਘੇਰ ਲੈਣਾ ਸੀ ਉਦੋਂ ਮੌਕਾ ਨਹੀਂ ਮਿਲਿਆ ਹੁਣ ਮੈਂ ਤੈਨੂੰ ਘੇਰਨ ਲੱਗੀਆਂ ਹੁਣ ਮੈਂ ਆਪਣੇ ਬੰਦੇ ਨੂੰ ਲੈ ਕੇ ਆਣ ਲੱਗੀਆਂ ਤੇ ਤੂੰ ਵੀ ਕੱਢ ਆਪਣਾ ਬੰਦਾ ਬਾਹਰ ਕਿੰਨੀ ਕਰ ਕਿਨੇ ਉਹ ਉਹਨਾਂ ਦੀ ਲੇਡੀ ਨੇ ਜਿਨ੍ਹਾਂ ਨੇ ਸਾਡੇ ਤੇ ਫਾਇਰ ਕੀਤੇ ਉਹਨਾਂ ਨੇ ਆ ਕੇ ਇੱਥੇ ਸਾਡੇ ਫਾਇਰ ਕੀਤੇ ਸੀ ਸਾਡੇ ਘਰ ਆ ਵੇਖੋ ਮੇਰੇ ਕੰਨ ਇੱਥੇ ਇੱਟ ਮਾਰੀ ਇਹਨਾਂ ਨੇ ਅਸੀਂ ਆਪਣਾ ਬਚਾ ਕਰਨ ਲਈ ਸਿਰਫ ਮੇਰੇ ਪਾਪਾ ਸੀਗੇ ਤੇ ਮੇਰੇ ਹਸਬੰਡ ਸੀਗੇ ਇਹਨਾਂ ਦੇ ਘਰੋਂ 30 40 ਬੰਦੇ ਆਏ ਸੀਗੇ ਉਹਨਾਂ ਨੇ ਕਾਫੀ ਮੁੰਡੇ ਲੈ ਕੇ ਆਏ ਸੀਗੇ 30 40 ਲੈ ਕੇ ਆਏ ਸੀਗੇ ਤੇ ਆ ਵੇਖੋ ਮੇਰੇ ਕੰਨ ਤੇ ਇੱਟਾਂ ਮੈਂ ਆਪਣੇ ਬੱਚੇ ਨੂੰ ਬਚਾ ਰਹੀ ਹੋ ਆਪਣੇ ਪਾਪਾ ਨੂੰ ਬਚਾ ਰਿਆ ਸੀਗਾ ਕਿ ਪਾਪਾ ਤੁਸੀਂ ਅੰਦਰ ਆਓ ਦਾਦ ਪਾਪਾ ਅੰਦਰ ਆਓ ਤੇ ਮੈਂ ਇਹਨੂੰ ਫੜਦੀ ਵੀ ਆ ਵੇਖੋ ਮੇਰੇ ਇੱਟਾਂ ਵੀ ਮਾਰਿਆ ਨਾਲ ਹੀ ਮੇਰੇ ਆ ਵੇਖੋ ਮੈਂ ਪ੍ਰੈਗਨੈਂਟ ਵੀ ਗਈਆਂ ਤੇ ਨਾਲ ਸ਼ੀਸ਼ੇ ਵੀ ਤੋੜੇ ਉਹਨਾਂ ਨੇ ਆ ਬੇਕੋ ਮੂਜੋ ਸਾਰਾ ਲਾਉ ਨਿਕਲਦਾ ਪਿਆ ਇੰਨੀ ਇਨਾਂ ਨੇ ਹੱਦ ਕੀਤੀ ਨਾ ਸਾਰੇ ਜਿੰਨੇ ਵੀ ਮੁੰਡੇ ਆਏ ਸੀ ਸਾਰਿਆਂ ਨੇ ਡਰਿੰਕ ਕੀਤੀ ਹੋਈ ਸੀ ਤੇ ਅੱਗੋ ਗੰਦੀ ਤੋਂ ਗੰਦੀ ਗਾਲ ਇੰਨੀ ਇਨਾਂ ਨੇ ਕੱਢੀ ਨਾ ਕਿ ਜਿਹੜੇ ਅਸੀਂ ਸੁਣ ਨਹੀਂ ਸਕਦੇ ਸੀ ਹਥਿਆਰ ਸੀ ਉਹਨਾਂ ਨੇ ਐਡਾ ਵੱਡਾ ਮੁੰਡੇ ਨੇ ਸ਼ੇਮ ਸਾਡੇ ਕੈਮਬ੍ਰਿਜ ਵੀ ਆਇਆ ਵਾ ਐਡਾ ਵੱਡਾ ਉਹ ਵੀ ਫੜਿਆ ਸੀਗਾ ਦਾਤਰ ਵੀ ਫੜਿਆ ਸੀਗਾ ਤੇ ਉਹਨਾਂ ਨੇ ਪਿਸਟਲ ਵੀ ਫੜੇ ਸੀਗੇ ਮੁੰਡੇ ਜਿਹੜੇ ਬਗੈਰਤਾ ਬਾਹਰੋਂ ਲੈ ਕੇ ਆਏ ਸੀਗੇ ਆਊਟਸਾਈਡਰ ਉਹ ਲੈ ਕੇ ਆਏ ਸੀਗੇ ਉਹ ਵਾਲੇ ਮੁੰਡਿਆਂ ਨੇ ਦਾਤਰ ਉਹ ਪਿਸਤੋਲਾਂ ਵੀ ਫੜੀਆਂ ਸੀ ਉਹਨਾਂ ਕੋ ਕਿੱਡੇ ਵੱਡੇ ਪਿਸਟਲ ਸੀ ਉਹਨਾਂ ਨੇ ਚਲਾਏ ਸਾਡੇ ਵੱਲ ਸਾਡਾ ਦਰਵਾਜ਼ਾ ਵੀ ਭੰਨਿਆ ਉਹਨਾਂ ਨੇ ਜੋ ਜੋ ਦੀ ਬਾਅਦ ਉਹ ਕਹਿੰਦੇ ਸੀ ਕਿ ਤੁਹਾਡੇ ਜਿਹੜੇ ਬਜ਼ੁਰਗ ਸੀਗੇ ਸਾਡੇ ਘਰੇ ਆਏ ਸੀਗੇ ਤੇ ਕਾਰ ਵੀ ਕਾਰ ਕਾਲਾ ਬੋਲਾ ਕੱਢੇ ਸੀ ਗਿਆ ਬਾਅਦ ਮੈਂ ਹਮਸਾ ਸੀਗਾ ਮੁੰਡੇ ਦੀ ਗੱਲ ਕਰਦਾ ਹਾਂਜੀ ਮੁੰਡੇ ਨਾਲ ਸੱਤੇ ਗਾ ਤੇ ਫੋਨ ਤੇ ਗੱਲ ਹੋਈ ਸੀ ਕਿ ਸਾਡੇ ਵਿੱਚ ਉਹਨਾਂ ਦੀ ਉਹਨਾਂ ਦੀ ਲੇਡੀ ਆਈ ਖੁਦ ਸਾਡੇ ਨਾਲ ਲੜਨ ਵਾਸਤੇ ਮੇਰੀ ਗੱਲ ਹੋਈ ਆ ਫੋਨ ਤੇ ਉਹਨਾਂ ਦੀ ਲੇਡੀ ਆਈ ਖੁਦ ਸਾਡੇ ਨਾਲ ਲੜਨ ਵਾਸਤੇ ਪਾਪਾ ਨੇ ਮੈਨੂੰ ਕਿਹਾ ਕਿ ਤੂੰ ਪਿੱਛੇ ਹੋ ਕਿ ਨਾ ਕੋਈ ਗੱਲ ਨਾ ਹੋਵੇ ਕਿ ਮੈਂ ਪ੍ਰੈਗਨੈਂਟ ਆ ਤੇ ਪਾਪਾ ਕਹਿੰਦੇ ਮੈਂ ਗੱਲ ਕਰਾਂ ਮੈਂ ਕਹਾ ਨਹੀਂ ਪਾਪਾ ਮੈਂ ਆਰਾਮ ਨਾਲ ਗੱਲ ਕਰ ਲੈਂਦੀ ਆ ਤੇ ਉਹ ਲੇਡੀ ਕਹਿੰਦੀ ਪਾਪਾ ਨੂੰ ਆ ਖੁਦ ਬੋਲੀ ਆ ਕਹਿੰਦੀ ਤੂੰ ਕੋ ਨੂੰ ਨਾ ਬੋਲਣ ਵਾਲਾ ਪਾਪਾ ਨੂੰ ਕਹਿੰਦੀ ਪਾਪਾ ਕਹਿੰਦੇ ਤੂੰ ਲੇਡੀ ਆ ਨਾ ਆਰਾਮ ਨਾਲ ਗੱਲ ਕਰ ਤੂੰ ਆਰਾਮ ਨਾਲ ਗੱਲ ਕਰ ਤੇ ਅੱਗੋ ਕਹਿੰਦੀ ਆ ਖਲੋ ਜਾ ਮੈਂ ਆਪਣੇ ਬੰਦੇ ਨੂੰ ਫੋਨ ਕਰਦੀ ਆ ਉਹਨੇ ਅੱਗੋ ਇੰਨੀ ਗੱਲ ਕਹੀ ਤੇ ਪਾਪਾ ਕਹਿੰਦੇ ਕਰ ਲੈ ਪਾਪਾ ਨੇ ਕਿਹਾ ਕਰ ਲੈ ਤੇ ਉਹਨੇ ਸਿੱਧੀ ਹੀ ਪਾਪਾ ਨੂੰ ਅਲੀ ਕਿਉਂ ਮੁੰਡਾ ਆ ਤੇ ਪਾਪਾ ਬਜ਼ੁਰਗਾਂ ਉਹਨਾਂ ਨੂੰ ਸਿੱਧੀ ਇੰਨੀ ਗੰਦੀ ਗਾਲ ਕੱਢ ਕੇ ਉਹਨਾਂ ਨੂੰ ਕਹਿੰਦਾ ਵਾ ਕਿ ਖੜ ਜਾ ਮੈਂ ਆਉਣਾ ਆ ਇੱਥੇ ਮੁੰਡੇ ਲੈ ਕੇ ਸਾਡੇ ਵੱਲੋਂ ਫਾਇਰ ਕਿਤੇ ਗਈ ਸੀ ਹਾਂਜੀ ਫਾਇਰ ਦੀ ਕੋਈ ਨਹੀਂ ਸਾਡੇ ਵੱਲੋਂ ਨਹੀਂ ਚਲਾਈ ਗਈ ਉਹਨਾਂ ਵੱਲੋਂ ਹੀ ਚਲਾਈਆਂ ਗਈਆਂ ਅਸੀਂ ਤਾਂ ਆਪਣਾ ਬਚਾਅ ਕੀਤਾ ਦਰਵਾਜ਼ੇ ਬੰਦ ਕਰਕੇ ਕੋਠੇ ਵੇਖੋ ਫਾਇਰ ਸਾਡੇ ਵੱਲੋਂ ਕਿਤੇ ਗਈ ਉਹਨਾਂ ਦੇ ਵੀ ਨਹੀਂ ਸੀ ਕੋਈ ਕਿੰਨਾ ਦੇ ਥੋੜਾ ਵੱਟ ਸਾਡੇ ਵੀ ਨਹੀਂ ਜਦੋਂ ਜਦੋਂ ਹਾਂਜੀ ਜਦੋਂ ਜਦੋਂ ਉਹਨਾਂ ਨੇ ਸਾਡੇ ਤੇ ਕੀਤਾ ਵਾ ਸੈਲਫ ਡਿਫੈਂਸ ਲਈ ਫਿਰ ਥੋੜਾ ਬੋਤਾ ਤਾਂ ਕੰਨਾ ਹੀ ਪੈਣਾ ਸੀ ਮੇਰਾ ਬੱਚਾ ਸੀਗਾ ਉਹ ਆਪਣੇ ਪਾਪਾ ਨੂੰ ਵਿਚਾਰ ਰਿਹਾ ਦਾਦਾ ਪਾਪਾ ਨੂੰ ਵਿਚਾਰ ਰਿਹਾ ਅਸੀਂ ਤਾਂ ਫਿਰ ਕੰਨਾ ਜੀ ਸੈਲਫ ਪੈਂਸ ਲਈ ਕਾਦੇ ਵਾਸਤੇ ਹੁੰਦੇ ਫਿਰ ਠੀਕ ਆ ਜੇ ਜੇ ਮੰਨੋ ਜੇ ਮੰਨੋ ਥੋੜੀ ਬੋਤੀ ਜੇ ਆਈ ਵੀ ਆ ਇਹ ਸਰ ਨਿਰਬੌਰ ਰੱਟ ਹੋਈ ਸਾਨੂੰ ਫੋਨ ਆਇਆ ਕਿ ਇੱਥੇ ਝਗੜਾ ਹੋ ਰਿਹਾ ਇੱਥੇ ਤੇ ਗੋਲੇ ਗਿਣਾ ਚੱਲੀਆਂ ਇੱਕ ਖ਼ਬਰ ਸਾਨੂੰ ਬਹੁਤ ਬੇਦੀ ਵਾਸੀ ਗੁਰਨਾਨਕ ਨਗਰ ਪੁਲਰ ਰੋਡ ਤੇ ਇਹਨਾਂ ਆਪਸ ਵਿੱਚ ਬੱਚਿਆਂ ਚ ਝਗੜਾ ਹੋਇਆ ਵਾ ਤੇ ਮੌਕੇ ਤੇ ਪਹੁੰਚਿਆ ਕੋਈ ਫਾਇਰ ਬ੍ਰਿਗੇਡ ਚੱਲੇ ਵੈਰੀਫਾਈ ਕਰਨ ਤੇ ਕਿਹੜੀ ਜਗ੍ਹਾ ਚੱਲੇ ਗਏ ਜੁਨਾਣਕ ਨਗਰ ਪੁਲਰ ਹਾਂ ਵੇ ਚੈੱਕ ਕਰ ਰਹੇ ਛੋਟ ਕਿੰਨੇ ਬੱਚੇ ਨੇ 6 ਪੁਲ ਬਰਾਮਦ ਪੁਲ ਬਰਾਮਦ ਕੋਈ ਨਹੀਂ ਨਾ ਨਾ ਤੇ ਜਿਹੜੇ ਕਾਰੇ ਕਿਤੇ ਉਹ ਦੱਸਦਾ ਹੈਗਾ ਨਹੀਂ ਜੀ ਵੇ ਦੇਖ ਤਫਤੀਸ਼ ਕਰਨ ਕੀ ਕਰ ਰਹੇ ਹੋ ਤੁਸੀਂ ਜੋ ਬਣਿਕ ਨੂੰ ਅੰਦਰ ਫਿਰੇ ਗਏ ਜਿਨ੍ਹਾਂ ਨੇ ਫਾਇਲ ਕੀਤੇ ਨੇ ਅਰੇ ਵੈਰੀਫਾਈ ਨੇ ਫਾੜੀ ਕਰਨੀ ਹੈ